PUNJAB LIVE eighty-eight channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਬੇਗਮਪੁਰਾ ਖਾਲਸਾ ਰਾਜ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਾਂਝੇ ਉਮੀਦਵਾਰ ਜਥੇਦਾਰ ਗੁਰਿੰਦਰ ਸਿੰਘ ਬਾਜਵਾ ਨੇ ਸਮੂਹ ਸਿੱਖ ਧਰਮੀ ਫੌਜੀ ਜੂਨ ਉੱਨੀ ਸੌ ਚੁਰਾਸੀ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਦੇ ਗ੍ਰਹਿ ਵਿਖੇ ਚੋਣ ਸਰਗਰਮੀਆਂ ਸੰਬੰਧੀ ਵਿਚਾਰ ਵਟਾਂਦਰਾ ਕਰਦਿਆਂ ਅਪੀਲ ਕੀਤੀ ਕਿ ਪੰਜਾਬ ਦੀ ਤਰੱਕੀ, ਖੁਸ਼ਹਾਲੀ ਅਤੇ ਪੰਥਕ ਮਸਲਿਆਂ ਦੇ ਪੱਕੇ ਹੱਲ ਲਈ ਬੇਗਮਪੁਰਾ ਖਾਲਸਾ ਰਾਜ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਾਂਝੇ ਉਮੀਦਵਾਰਾਂ ਨੂੰ ਜਿਤਾ ਕੇ ਲੋਕ ਸਭਾ ਵਿੱਚ ਭੇਜੋ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਜਥੇਦਾਰ ਗੁਰਿੰਦਰ ਸਿੰਘ ਬਾਜਵਾ ਨੇ ਕਿਹਾ ਕਿ ਸਾਡਾ ਮੁੱਖ ਏਜੰਡਾ ਅੰਤਰਰਾਸ਼ਟਰੀ ਬਾਰਡਰ ਰਾਹੀਂ ਵਪਾਰ ਕਰਵਾਉਣਾ, ਬੰਦੀ ਸਿੰਘਾਂ ਦੀ ਰਿਹਾਈ ਕਰਾਉਣਾ ਅਤੇ ਰਾਜ ਰਾਜਾਂ ਨੂੰ ਵੱਧ ਅਧਿਕਾਰ ਦਿਵਾਉਣ ਲਈ ਆਵਾਜ਼ ਬੁਲੰਦ ਕਰਾਂਗੇ। ਉਹਨਾਂ ਨੇ ਪੰਜਾਬ ਸਰਕਾਰ ਨੂੰ ਰਗੜੇ ਲਾਉਂਦੇ ਹੋਏ ਕਿਹਾ ਕਿ ਉਹਨਾਂ ਨੇ ਪੰਜਾਬ ਦੀ ਜਨਤਾ ਨੂੰ ਬੇਰੁਜ਼ਗਾਰੀ, ਨਸ਼ਾ ਅਤੇ ਭ੍ਰਿਸ਼ਟਾਚਾਰ ਖਤਮ ਕਰਨ ਦੇ ਵਾਅਦਾ ਕਰਕੇ ਸੱਤਾ ਹਾਸਲ ਕੀਤੀ, ਜਦ ਕਿ ਹੁਣ ਨਸ਼ਾ ਗਲੀਆਂ ਮੁਹੱਲਿਆਂ ਵਿੱਚ ਵਿਕ ਰਿਹਾ ਹੈ। ਨੌਜਵਾਨ ਵਿਦੇਸ਼ਾਂ ਨੂੰ ਭੱਜ ਰਹੇ ਹਨ, ਜਦ ਕਿ ਆਮ ਆਦਮੀ ਪਾਰਟੀ ਸੁਪਰੀਮੋ ਭ੍ਰਿਸ਼ਟਾਚਾਰ ਦੇ ਦੋਸ਼ਾਂ ਹੇਠ ਜੇਲ੍ਹ ਦੀ ਹਵਾ ਖਾ ਰਹੇ ਹਨ। ਇਸ ਮੌਕੇ ਤੇ ਧਰਮੀ ਫੌਜੀ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ ਜਥੇਦਾਰ ਗੁਰਵਿੰਦਰ ਸਿੰਘ ਬਾਜਵਾ ਦਾ ਸਵਾਗਤ ਕਰਦਿਆਂ ਯਾਦਗਾਰੀ ਚਿੰਨ੍ਹ ਦਿੰਦੇ ਹੋਏ ਸਰੋਪਾ ਪਾ ਕੇ ਧੰਨਵਾਦ ਕੀਤਾ। ਧਰਮੀ ਫੌਜੀ ਨੇ ਕਿਹਾ ਕਿ ਸਾਨੂੰ ਜੂਨ ਉੱਨੀ ਸੌ ਚੁਰਾਸੀ ਦੌਰਾਨ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਏ ਹਮਲੇ ਦਾ ਇਨਸਾਫ ਲੈਣਾ ਚਾਹੀਦਾ ਹੈ ਅਤੇ ਪੰਥਕ ਮਸਲਿਆਂ ਦੇ ਹੱਲ ਕਰਨ ਵਾਲਿਆਂ ਦੀ ਹਮਾਇਤ ਕਰਨੀ ਚਾਹੀਦੀ ਹੈ। ਇਸ ਮੌਕੇ ਤੇ ਗੁਰਬਚਨ ਸਿੰਘ ਪਵਾਰ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਗੁਰਮੇਲ ਸਿੰਘ, ਗਿਆਨੀ ਦਵਿੰਦਰ ਸਿੰਘ, ਇੰਸਪੈਕਟਰ ਨਿਰਮਲ ਸਿੰਘ, ਜਤਿੰਦਰ ਸਿੰਘ, ਨਿਰਮਲ ਸਿੰਘ ਸਾਗਰਪੁਰ, ਜਗਤਾਰ ਸਿੰਘ, ਅਮਨਦੀਪ ਸਿੰਘ, ਅਰਸ਼ਦੀਪ ਸਿੰਘ, ਬੁੱਧ ਸਿੰਘ ਆਦਿ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਲੰਬੇ ਸਮੇਂ ਤੋਂ ਪੰਜਾਬ 'ਚ ਰਵਾਇਤੀ ਪਾਰਟੀਆਂ ਨੇ ਰਾਜ ਕੀਤਾ। ਤਕਰੀਬਨ ਤੀਹ ਸਾਲ ਦੇ ਕਰੀਬ ਇਹਨਾਂ ਪਾਰਟੀਆਂ ਨੇ ਰਾਜ ਕੀਤਾ। ਪੰਦਰਾਂ ਸਾਲ ਕਾਂਗਰਸ ਨੇ ਤੇ ਪੰਦਰਾਂ ਸਾਲ ਹੀ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਨੇ ਰਾਜ ਕੀਤਾ। ਤੇ ਪੰਜਾਬ ਨੂੰ ਅੱਜ ਇਹਨਾਂ ਰਵਾਇਤੀ ਪਾਰਟੀਆਂ ਨੇ ਤਬਾਹੀ ਦੇ ਕੰਢੇ ਤੇ ਖੜ੍ਹਾ ਕਰਤਾ। ਪੰਜਾਬ ਦੇ ਲੋਕ ਜਿਹੜੇ ਨੇ ਉਹ ਪਿਛਲੇ ਸਮੇਂ 'ਚ ਤਰਾਹ ਤਰਾਹ ਕਰਦੇ ਸੀ ਤੇ ਉਹਨਾਂ ਨੇ ਤਕਰੀਬਨ ਤਿੰਨ ਜਿਹੜੇ ਮੁੱਖ ਮੁੱਦੇ ਸੀ, ਭ੍ਰਿਸ਼ਟਾਚਾਰ, ਨਸ਼ਾ ਤੇ ਬੇਰੁਜ਼ਗਾਰੀ। ਇਹ ਇਸ ਤੋਂ ਹਰ ਪੰਜਾਬ ਦਾ ਜਿਹੜਾ ਪਰਿਵਾਰ ਏ, ਇਹਨਾਂ ਤਿੰਨਾਂ ਤੋਂ ਹੀ ਪ੍ਰਭਾਵ ਪ੍ਰਭਾਵਿਤ ਸੀ ਤੇ ਤਕਰੀਬਨ ਇੱਕ ਇੱਕ ਚੀਜ਼ ਤੋਂ ਤੇ ਹਰ ਪਰਿਵਾਰ ਜਾਂ ਨਸ਼ੇ ਤੋਂ, ਜਾਂ ਭ੍ਰਿਸ਼ਟਾਚਾਰ ਤੋਂ ਤੇ ਜਾਂ ਬੇਰੁਜ਼ਗਾਰੀ ਤੋਂ, ਇਹਨਾਂ ਤੋਂ ਪ੍ਰਭਾਵਿਤ ਸੀ। ਉਹਦਾ ਫਾਇਦਾ ਆਮ ਆਦਮੀ ਪਾਰਟੀ ਦਾ ਜਿਹੜਾ ਪ੍ਰਧਾਨ ਅਰਵਿੰਦ ਕੇਜਰੀਵਾਲ, ਉਹਨੇ ਪੂਰਾ ਪੂਰਾ ਪੰਜਾਬ ਦੇ ਲੋਕਾਂ ਦੀ ਨਬਜ਼ ਨੂੰ ਪਛਾਣਿਆ ਤੇ ਇਹ ਤਿੰਨਾਂ ਜਿਹੜੇ ਮੁੱਦੇ ਸੀ ਉਹਨਾਂ ਨੂੰ ਬੜੇ ਵੱਡੇ ਲੈਵਲ ਤੇ ਸੋਸ਼ਲ ਮੀਡੀਆ ਰਾਹੀਂ ਉਭਾਰਿਆ ਕਿ ਮੇਰੀ ਸਰਕਾਰ ਤੁਸੀਂ ਬਣਾਓ ਤੇ ਮੈਂ ਪੰਜਾਬ 'ਚ ਤਿੰਨੇ ਚੀਜ਼ਾਂ ਜਿਹੜੀਆਂ ਨੇ ਉਹ ਖਤਮ ਕਰ ਦਿਆਂਗਾ। ਪਰ ਤੁਸੀਂ ਅੱਜ ਵੇਖ ਲਓ ਕਿ ਪੰਜਾਬ 'ਚ ਜਿਹੜਾ ਨਸ਼ਾ ਹੈ ਉਹਦਾ ਛੇਵਾਂ ਦਰਿਆ ਵਗ ਰਿਹਾ। ਜਿੰਨਾ ਪਹਿਲੀਆਂ ਪਾਰਟੀਆਂ, ਰਵਾਇਤੀ ਪਾਰਟੀਆਂ ਦੇ ਸਮੇਂ ਸੀ, ਉਸ ਤੋਂ ਵੀ ਵੱਧ ਨਸ਼ਾ ਜਿਹੜਾ ਉਹ ਪੰਜਾਬ 'ਚ ਹੁਣ ਵਿਕ ਰਿਹਾ ਹੈ। ਪੰਜਾਬ 'ਚ ਪਹਿਲੋਂ ਤੇ ਥੋੜ੍ਹਾ ਬਹੁਤਾ ਕਿਸੇ ਦਾ ਡਰ ਸੀ, ਪਰ ਹੁਣ ਹਾਲਾਤ ਇਹ ਨੇ ਕਿ ਸ਼ਰੇਆਮ ਗਲੀ ਮੁਹੱਲਿਆਂ 'ਚ, ਚੌਂਕਾਂ 'ਚ, ਬਾਜ਼ਾਰਾਂ 'ਚ ਇਹ ਨਸ਼ਾ ਵਿਕ ਰਿਹਾ ਹੈ। ਭ੍ਰਿਸ਼ਟਾਚਾਰ ਜਿਹੜਾ ਹੈ ਥਾਣਿਆਂ 'ਚ, ਕਚਹਿਰੀਆਂ 'ਚ, ਤਹਿਸੀਲਾਂ 'ਚ, ਜਿਵੇਂ ਪਹਿਲੀਆਂ ਸਰਕਾਰਾਂ ਦੇ ਸਮੇਂ ਸੀ ਉਵੇਂ ਹੀ ਹੁਣ ਭ੍ਰਿਸ਼ਟਾਚਾਰ ਹੈ, ਕੋਈ ਉਹਦੇ 'ਚ ਬਦਲਾਅ ਨਹੀਂ ਆਇਆ। ਇਹ ਬਦਲਾਅ ਦੀ ਗੱਲ ਕਰਦੇ ਸੀ। ਤੀਜਾ ਜਿਹੜਾ ਹੈ ਬੇਰੁਜ਼ਗਾਰੀ। ਬੇਰੁਜ਼ਗਾਰੀ ਉਵੇਂ ਹੀ ਹੈ। ਸਾਡੇ ਬੱਚੇ ਨੌਜਵਾਨ ਜਿਹੜੇ ਨੇ ਉਹ ਆਈਲਟਸ ਕਰਦੇ ਨੇ ਤੇ ਪੇਪਰ ਆਪਣੇ ਪਾਸ ਕਰਕੇ ਤੇ ਬਾਹਰ ਨੂੰ ਜਾਣ ਦੀ ਤਿਆਰੀ ਕਰ ਲੈਂਦੇ ਨੇ। ਤੁਸੀਂ ਇੱਕ ਹੋਰ ਵੇਖੋ ਕਿ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਇਹ ਸਰਕਾਰ ਜਿਹੜੀ ਇਹਨਾਂ ਨੇ ਪੰਜਾਬ 'ਚ ਬਣਾਈ, ਅਰਵਿੰਦ ਕੇਜਰੀਵਾਲ ਅੱਜ ਭ੍ਰਿਸ਼ਟਾਚਾਰ ਦੇ ਕੇਸਾਂ 'ਚ ਹੀ ਪੰਜਾਬ ਜੇਲ੍ਹਾਂ 'ਚ ਬੰਦ ਹੈ ਤੇ ਉਹਦੇ ਮੰਤਰੀ ਜਿਹੜੇ ਨੇ ਉਹ ਨਾਲ ਜੇਲ੍ਹਾਂ 'ਚ ਬੰਦ ਨੇ। ਇਸ ਤੋਂ ਸ਼ਰਮਨਾਕ ਗੱਲ ਜਿਹੜੀ ਹੈ ਉਹ ਕੀ ਹੋ ਸਕਦੀ ਹੈ? ਅਸੀਂ ਸ਼ਰੋ ਮੈਂ ਸ਼੍ਰੋਮਣੀ ਆਪਣੇ ਬੇਗਮਪੁਰਾ ਖਾਲਸਾ ਰਾਜ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਗੁਰਦਾਸਪੁਰ ਤੋਂ ਸਾਂਝਾ ਕੈਂਡੀਡੇਟ ਹਾਂ। ਦੇਖੋ, ਅਸੀਂ ਦੋ ਤਿੰਨ ਮੁੱਦੇ ਜਿਹੜੇ ਮੇਨ ਨੇ ਉਹ ਲਏ ਨੇ। ਪਹਿਲੇ ਤੇ ਅਸੀਂ ਇਹ ਜਿਹੜੇ ਬਾਰਡਰ ਨੇ ਸਾਡੇ, ਭਾਵੇਂ ਉਹ ਵਾਹਗਾ ਬਾਰਡਰ ਤੇ ਭਾਵੇਂ ਕਰਤਾਰਪੁਰ ਸਾਹਿਬ ਦਾ ਬਾਰਡਰ ਹੈ, ਇਹਨੂੰ ਅਸੀਂ ਵਪਾਰ ਲਈ, ਪਰ ਇਹ ਅਰਬ ਦੇਸ਼ ਦੇਸ਼ਾਂ ਤੱਕ ਵਪਾਰ ਜਿਹੜਾ ਉਹ ਖੁੱਲ੍ਹੇ, ਉਹ ਖੁਲ੍ਹਾਉਣ ਲਈ ਅਸੀਂ ਜਿਹੜਾ ਹੈ ਉਹ ਸੰਘਰਸ਼ ਕਰਾਂਗੇ। ਤੇ ਜਿਹਦੇ ਨਾਲ ਜੇ ਬਾਰਡਰ ਖੁੱਲ੍ਹਦੇ ਨੇ, ਉਹਦੇ ਨਾਲ ਜਿੱਥੇ ਗੁਰਦਾਸਪੁਰ ਜ਼ਿਲ੍ਹਾ ਜਿਹੜਾ ਉਹ ਖੁਸ਼ਹਾਲ ਹੋਏਗਾ, ਉਹਦੇ ਨਾਲ ਨਾਲ ਸਾਰਾ ਪੰਜਾਬ ਵੀ ਖੁਸ਼ਹਾਲ ਹੋਏਗਾ। ਉਹਦੇ ਨਾਲ ਸਾਡੇ ਜਿਹੜੇ ਕਿਸਾਨ ਨੇ, ਮਜ਼ਦੂਰ ਨੇ, ਸਾਡੇ ਆਪਣੇ ਵਪਾਰੀ ਨੇ, ਉਹ ਸਾਰੇ ਖੁਸ਼ਹਾਲ ਹੋਣਗੇ। ਤੇ ਜੇ ਇੱਥੇ ਖੁਸ਼ਹਾਲੀ ਆਏਗੀ ਤੇ ਉਹਦੇ ਨਾਲ ਸਾਡੇ ਨੌਜਵਾਨ ਜਿਹੜੇ ਨੇ ਉਹਨਾਂ ਨੂੰ ਵੀ ਰੁਜ਼ਗਾਰ ਜਿਹੜਾ ਹੈ ਉਹ ਮਿਲੇਗਾ। ਦੂਸਰਾ ਸਾਡਾ ਮੁੱਦਾ ਹੈ ਬੰਦੀ ਸਿੰਘਾਂ ਦਾ। ਬੰਦੀ ਸਿੰਘ ਪਿਛਲੇ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਜੇਲ੍ਹਾਂ 'ਚ ਬੰਦ ਨੇ। ਉਹਨਾਂ ਨੇ ਆਪਣੀਆਂ ਜਿੰਨੀਆਂ ਸਜ਼ਾਵਾਂ ਸਰ ਉਹਨਾਂ ਨੇ ਹਿੰਦੁਸਤਾਨ ਦੇ ਸੰਵਿਧਾਨ ਅਨੁਸਾਰ ਉਹਨਾਂ ਨੂੰ ਮਿਲੀਆਂ ਸੀ, ਉਹਦੇ ਤੋਂ ਉਹਨਾਂ ਨੇ ਦੋ ਦੋ ਤਿੰਨ ਤਿੰਨ ਗੁਣਾ ਜਿਹੜੀਆਂ ਨੇ ਉਹ ਸਜ਼ਾਵਾਂ ਕੱਟ ਲਈਆਂ ਨੇ। ਪਰ ਇਹ ਸਰਕਾਰਾਂ ਜਿਹੜੀਆਂ ਉਹਨਾਂ ਨੂੰ ਬਾਹਰ ਜਿਹੜੀ ਆ ਉਹ ਨਹੀਂ ਲਿਆ ਰਹੀ ਆ। ਉਹਨਾਂ ਨੇ ਆਪਣੀ ਸਾਰੀ ਜਵਾਨੀ ਜਿਹੜੀ ਹੈ ਉਹ ਜੇਲ੍ਹਾਂ 'ਚ ਕੱਢਤੀ ਹੈ। ਹੁਣ ਉਹ ਬੁਢਾਪੇ 'ਚ ਆ ਗਏ ਨੇ, ਪਰ ਫੇਰ ਵੀ ਸਰਕਾਰਾਂ ਜਿਹੜੀਆਂ ਉਹਨਾਂ ਨੂੰ ਬਾਹਰ ਨਹੀਂ ਕੱਢ ਰਹੀ ਰਹੀ ਆ। ਅਸੀਂ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਚੰਡੀਗੜ੍ਹ ਤੇ ਮੋਹਾਲੀ ਦੀਆਂ ਬਰੂਹਾਂ ਤੇ ਕੌਮੀ ਇਨਸਾਫ ਮੋਰਚੇ ਨੇ ਜਿਹੜਾ ਮੋਰਚਾ ਲਾਇਆ ਸੀ, ਪਹਿਲੇ ਦਿਨ ਤੋਂ ਉਹਦੇ ਨਾਲ ਜੁੜੇ ਹੋਏ ਆ ਤੇ ਉਹਦੇ ਹਰ ਪ੍ਰੋਗਰਾਮ 'ਚ ਅਸੀਂ ਜਿਹੜਾ ਉਹ ਹਿੱਸਾ ਵੀ ਲੈਂਦੇ ਰਹੇ ਹਾਂ। ਅਸੀਂ ਸਮਝਦੇ ਸੀ ਕਿ ਸਰਕਾਰ ਜਿਹੜੀ ਹੈ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਤੋਂ ਪਹਿਲੋਂ ਉਹ ਬੰਦੀ ਸਿੰਘਾਂ ਨੂੰ ਰਿਹਾ ਕਰ ਦੇਵੇਗੀ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਗੁਰੂ ਨਾਨਕ ਸਾਹਿਬ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਵੇਲੇ ਆਖਿਆ ਸੀ ਕਿ ਅਸੀਂ ਜਿਹੜੇ ਸਿੰਘਾਂ ਨੇ, ਜਿਹੜੇ ਬੰਦੀ ਸਿੰਘਾਂ ਨੇ ਸਜ਼ਾਵਾਂ ਆਪਣੀਆਂ ਕੱਟ ਲਈਆਂ ਨੇ, ਉਹਨਾਂ ਨੂੰ ਅਸੀਂ ਰਿਹਾ ਕਰ ਦੇਵਾਂਗੇ। ਪਰ ਅੱਜ ਵੇਖ ਲਓ ਕਿ ਤਕਰੀਬਨ ਸਾਢੇ ਚਾਰ ਸਾਲ ਹੋ ਗਏ ਨੇ ਕਿ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਆਪਣੀ ਕਹੀ ਗੱਲ ਤੋਂ ਮੁੱਕਰ ਗਿਆ, ਤੇ ਇਹ ਹਿੰਦੁਸਤਾਨ ਤੇ ਤੁਸੀਂ ਸਿੱਖ ਵਿਸ਼ਵਾਸ ਕਿਹਦੇ ਤੇ ਕਰਨ? ਜੇ ਪ੍ਰਧਾਨ ਮੰਤਰੀ ਆਪਣੀ ਗੱਲ ਤੋਂ ਮੁੱਕਰ ਜੇ ਤੇ ਕਿਹਤੇ ਵਿਸ਼ਵਾਸ ਕੀਤਾ ਜਾ ਸਕਦਾ? ਸੋ ਬੰਦੀ ਸਿੰਘਾਂ ਨੂੰ ਰਿਹਾ ਕਰਾਉਣਾ ਸਾਡਾ ਜਿਹੜਾ ਹੈ ਉਹ ਦੂਜਾ ਏਜੰਡਾ ਹੈ। ਤੀਜਾ ਸਾਡਾ ਏਜੰਡਾ ਹੈ ਕਿ ਜਿਹੜੇ ਵੱਧ ਅਧਿਕਾਰ ਰਾਜਾਂ ਨੂੰ ਉਹ ਮਿਲਣ, ਕਿਉਂਕਿ ਰਾਜਾਂ ਕੋਲ ਇਸ ਵੇਲੇ ਕੁਝ ਨਹੀਂ, ਸਭ ਕੁਝ ਸੈਂਟਰ ਨੇ ਆਪਣੇ ਹੱਥ 'ਚ ਲੈ ਲਿਆ ਹੈ। ਜਦੋਂ ਕਿ ਸੰਵਿਧਾਨ ਦੇ ਅਨੁਸਾਰ ਸੈਂਟਰ ਕੋਲ ਸਿਰਫ ਤਿੰਨ ਮਹਿਕਮੇ ਹੋਣੇ ਚਾਹੀਦੇ ਨੇ। ਪਹਿਲਾ ਜਿਹੜਾ ਉਹ ਰੇਲ, ਦੂਜਾ ਜਿਹੜਾ ਡਿਫੈਂਸ ਤੇ ਤੀਜਾ ਡਾਕ। ਪਰ ਸੈਂਟਰ ਨੇ ਅੱਜ ਸਭ ਕੁਝ ਹੀ ਆਪਣੇ ਹੱਥ 'ਚ ਲੈ ਲਿਆ। ਕੋਈ ਨੀਤੀ ਬਣਾਉਣ ਦੀ ਆਪਣੇ ਜਿਹੜੀ ਹੈ ਉਹ ਸਟੇਟ ਕੋਲ ਕੁਝ ਨਹੀਂ, ਜੋ ਨੀਤੀਆਂ ਬਣਦੀਆਂ ਨੇ ਉਹ ਸਭ ਇਹ ਸਟੇ ਆਪਣੇ ਸੈਂਟਰ ਬਣਾ ਰਿਹਾ ਹੈ, ਭਾਵੇਂ ਸਿੱਖਿਆ ਹੈ, ਭਾਵੇਂ ਸਿਹਤ ਹੈ, ਭਾਵੇਂ ਖੇਤੀ ਹੈ, ਇਹਦੀਆਂ ਸਾਰੀਆਂ ਨੀਤੀਆਂ ਜਿਹੜੀਆਂ ਉਹ ਸੈਂਟਰ ਬਣਾ ਰਿਹਾ। ਸੋ ਅਸੀਂ ਰਾਜਾਂ ਦੇ ਵੱਧ ਅਧਿਕਾਰਾਂ ਲਈ ਜਿਹੜੀ ਹੈ ਉਹ ਵੀ ਲੜਾਈ ਲੜਾਂਗੇ, ਕਿਉਂਕਿ ਖੇਤਰੀ ਪਾਰਟੀ ਰਾਜਾਂ ਦੇ ਜਿਹੜੇ ਵੱਧ ਅਧਿਕਾਰ ਉਹਨਾਂ ਲਈ ਲੜ ਸਕਦੀ ਹੈ, ਖੇਤਰੀ ਪਾਰਟੀ ਆਪਣੇ ਸੂਬੇ ਲਈ ਲੜ ਸਕਦੀ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਸੀ ਜਿਹੜੀ ਸ਼ੁਰੂ ਤੋਂ ਲੈ ਕੇ ਆਪਣੇ ਰਾਜਾਂ ਲਈ ਦੇ ਵੱਧ ਅਧਿਕਾਰਾਂ ਲਈ ਲੜਾਈ ਲੜਦੀ ਸੀ, ਪਰ ਉਹ ਪਿਛਲੇ ਲੰਬੇ ਸਮੇਂ ਤੋਂ ਉਹ ਸਿਰਫ ਉਹਨਾਂ ਨੇ ਇੱਕ ਕੰਮ ਫੜ ਲਿਆ ਕਿ ਅਸੀਂ ਰਾਜ ਭਾਗ ਕਿਵੇਂ ਕਰਨਾ ਹੈ। ਉਹ ਬੀਜੇ ਬੀਜੇਪੀ ਦੇ ਪਿੱਛੇ ਲੱਗ ਕੇ ਉਹਨਾਂ ਨੇ ਤੇ ਸਟੇਟਾਂ ਦੇ ਜਿਹੜੇ ਵੱਧ ਅਧਿਕਾਰਾਂ ਦੀ ਗੱਲ ਜਾਂ ਪੰਜਾਬ ਦੇ ਹੋਰ ਮੁੱਦੇ ਜਿਹੜੇ ਆ ਉਹ ਸਾਰਿਆਂ ਨੂੰ ਉਹਨਾਂ ਨੇ ਠੰਡੇ ਬਿਸਤਰੇ 'ਚ ਪਾਤਾ ਹੈ। ਇਸ ਕਰਕੇ ਪੰਜਾਬ 'ਚ ਕੋਈ ਖੇਤਰੀ ਪਾਰਟੀ ਜਿਹੜੀ ਹੈ ਉਹ ਮਾਨ ਸਾਹਿਬ ਨੇ ਉਹ ਬੜੇ ਲੰਬੇ ਸਮੇਂ ਤੋਂ ਗੱਲ ਕਰ ਰਹੇ ਨੇ। ਅਸੀਂ ਹੁਣ ਉਹਨਾਂ ਨਾਲ ਰਲ ਕੇ ਸਟੇਟ ਦੇ ਵੱਧ ਅਧਿਕਾਰ ਜਿਹੜੇ ਆ ਉਹਨਾਂ ਦੀ ਗੱਲ ਕਰਾਂਗੇ ਤੇ ਇੱਕ ਸੰਘਰਸ਼, ਇਹ ਤਿੰਨ ਜਿਹੜੇ ਮੁੱਦੇ ਆ ਉਹਨਾਂ ਲਈ ਅਸੀਂ ਅੱਗੋਂ ਸੰਘਰਸ਼ ਜਿਹੜਾ ਉਹ ਕਰਾਂਗੇ। ਇਹ ਸਾਡੇ ਮੇਨ ਮੁੱਦੇ ਨੇ ਸਾਡੀ ਇਹ ਇਲੈਕਸ਼ਨ ਦੇ। ਇੱਕ ਵਾਰ ਪੰਜਾਬ ਦੇ ਲੋਕਾਂ ਨੂੰ ਸਾਡੀ ਬੇਨਤੀ ਹੈ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਬੇਗਮਪੁਰਾ ਖਾਲਸਾ ਰਾਜ ਪਾਰਟੀ ਦੇ ਕੈਂਡੀਡੇਟ ਜਿਹੜੇ ਨੇ ਪੰਜਾਬ 'ਚ ਤੇਰਾਂ ਦੇ ਤੇਰਾਂ, ਉਹਨਾਂ ਤੇ ਇੱਕ ਵਾਰ ਵਿਸ਼ਵਾਸ ਕਰੋ ਤੇ ਸਾਨੂੰ ਇੱਕ ਮੌਕਾ ਜਿਹੜਾ ਹੈ ਉਹ ਸਾਨੂੰ ਵੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਸਿੱਖ ਧਰਮੀ ਫੈਡਰੇਸ਼ਨ ਦਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲ ਰਿਹਾ।
ਔਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਹਰ ਰਾਜਨੀਤਿਕ ਪਾਰਟੀ ਨੂੰ ਇੱਕੋ ਚੀਜ਼ ਵੇਖੀ ਹੈ ਕਿ ਜਦੋਂ ਪੰਜ ਸਾਲ ਬਾਅਦ ਵੋਟਾਂ ਆਉਂਦੀਆਂ ਨੇ ਤਾਂ ਉਹ ਇੱਕ ਮੁੱਦੇ ਜਿਹੜੇ ਨੇ ਚੁੱਕਦੇ ਨੇ, ਇੱਕ ਮਹਿੰਗਾਈ ਦਾ, ਇੱਕ ਲੋਕਤੰਤਰ ਦਾ ਤੇ ਇੱਕ ਪ੍ਰਸ਼ਾਸਨ ਠੀਕ ਨਹੀਂ। ਇਹ ਤਿੰਨ ਮੁੱਦਿਆਂ ਦੇ ਉੱਤੇ ਹੀ ਗੱਲ ਕਰਕੇ ਤੇ ਕਰ ਦਿੰਦੇ ਨੇ। ਔਰ ਮੈਂ ਇੱਕ ਬੇਨਤੀ ਕਰਦਾ ਵਾਂ ਪਬਲਿਕ ਨੂੰ ਕਿ ਸਾਡਾ ਇਹਨਾਂ ਦੇ ਨਾਲ ਮਹਿੰਗਾਈ ਵੀ ਕਦੀ ਨਹੀਂ ਰੁਕਦੀ, ਪ੍ਰਸ਼ਾਸਨ ਵੀ ਇਸੇ ਤਰ੍ਹਾਂ, ਲੋਕਤੰਤਰ ਵੀ ਇਸੇ ਤਰ੍ਹਾਂ ਚੱਲਦਾ ਰਹਿੰਦਾ, ਲੇਕਿਨ ਸਾਨੂੰ ਜ਼ਰੂਰਤ ਆ ਪ੍ਰਸ਼ਾਸਨ ਦੀ ਤੇ ਜੂਨ ਉੱਨੀ ਸੌ ਚੁਰਾਸੀ ਦੇ ਫੌਜੀ ਹਮਲੇ ਦੇ ਬਾਰੇ। ਅੱਜ ਸਾਡੇ ਕੋਲ ਗੁਰਿੰਦਰ ਸਿੰਘ ਬਾਜਵਾ ਜੀ ਆਏ ਨੇ ਔਰ ਇਹਨਾਂ ਨੂੰ ਮੈਂ, ਅ, ਅ, ਸਾਡੇ ਕੋਲ ਇਲੈਕਸ਼ਨ ਦੇ ਸਮੇਂ ਆਏ ਨੇ, ਮੈਂ ਇਹਨਾਂ ਦਾ ਜੀ ਆਇਆਂ ਕਰਦਾ ਔਰ ਮੈਂ ਇਹਨਾਂ ਨੂੰ ਜੂਨ ਉੱਨੀ ਸੌ ਚੁਰਾਸੀ ਦੇ ਬਾਰੇ ਜਿਹੜੀ ਆ ਉਹ ਆਪਣੀ ਜਿਹੜੀ ਧਰਮੀ ਫੌਜੀਆਂ ਦੀ ਜੋ ਦਰਦ ਵਾ, ਜੂਨ ਉੱਨੀ ਸੌ ਚੁਰਾਸੀ ਦਾ ਦਰਦ ਵਾ, ਮੈਂ ਅੱਜ ਤੱਕ ਜਿੰਨਾ ਵੀ ਮੈਂ ਬੋਲਿਆ, ਜੂਨ ਉੱਨੀ ਸੌ ਚੁਰਾਸੀ ਦਾ ਦਰਦ, ਧਰਮੀ ਫੌਜੀਆਂ ਦਾ ਦਰਦ ਔਰ ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਛਿਆਨਵੇਂ ਤੱਕ ਪੰਜਾਬ ਦਾ ਦਸ ਬਾਰਾਂ ਸਾਲ ਦਾ ਸੰਤਾਪ ਮੈਂ ਬੋਲਿਆ ਔਰ ਉਹ ਸੰਤਾਪ ਦੇ ਬਾਰੇ ਜਿਹੜੀ ਮੈਂ ਜਾਣਕਾਰੀ ਇਹਨਾਂ ਨਾਲ ਸਾਂਝੀ ਕੀਤੀ ਆ। ਔਰ ਮੈਂ ਇਹਨਾਂ ਨੂੰ ਵੀ ਅਪੀਲ ਕਰਦਾ ਔਰ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਅਪੀਲ ਕਰਦਾ ਔਰ ਮੈਂ ਸਿੱਖ ਕੌਮ ਨੂੰ ਅਪੀਲ ਕਰਦਾ, ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਅਪੀਲ ਕਰਦਾ ਕਿ ਸਾਨੂੰ ਜਿਹੜਾ ਵਾ ਉਹ ਜੂਨ ਉੱਨੀ ਸੌ ਚੁਰਾਸੀ ਦਾ ਜਿਹੜਾ ਵਾ ਉਹਦਾ ਫੈਸਲਾ ਜਿਹੜਾ ਸਰਕਾਰਾਂ ਕੋਲ ਲੈਣਾ ਚਾਹੀਦਾ। ਔਰ ਅੱਜ ਮੈਂ ਕਿਸੇ ਪ੍ਰੋਗਰਾਮ ਦੇ ਉੱਤੇ ਗਿਆ, ਮੈਂ ਉੱਥੇ ਇਹ ਵੀ ਬੇਨਤੀ ਕਰਕੇ ਆਇਆ, ਸਾਡਾ ਇਸ ਇਲੈਕਸ਼ਨ ਦੇ ਵਿੱਚ ਮੇਨ ਪ੍ਰੋਗਰਾਮ ਸੀ ਕਿ ਅਸੀਂ ਜੂਨ ਉੱਨੀ ਸੌ ਚੁਰਾਸੀ ਦੇ ਬਾਰੇ ਪਬਲਿਕ ਨੂੰ ਜਾਣਕਾਰੀ ਕਰਾ ਕੇ ਤੇ ਜਿਹੜਾ ਘਰ ਘਰ ਜਿਹੜਾ ਕੋਈ ਵੋਟਰ ਅ, ਲੈਣ ਜਾਂਦੇ ਉਹਦੇ ਬਾਰੇ ਜਿਹੜਾ ਵਾ ਹਰ ਬੰਦਾ ਜਿਹੜਾ ਵਾ ਇਹਨਾਂ ਨੂੰ ਸਵਾਲ ਪੁੱਛੇ। ਔਰ ਮੈਂ ਉੱਥੇ ਅਪੀਲ ਕਰਕੇ ਆਇਆ ਵਾਂ ਭੋਗ ਦੇ ਵਿੱਚ ਕਿ ਇਸ ਪ੍ਰੋਗਰਾਮ ਤੋਂ ਜ਼ਰੂਰੀ ਆ ਕਿ ਕਿਸਾਨ ਮੋਰਚੇ ਦਾ ਜਿਹੜਾ ਬੀਜੇਪੀ ਦਾ ਵਿਰੋਧ ਚੱਲ ਰਿਹਾ ਵਾ ਉਹ ਉਹਦਾ ਸਵਾਲ ਕੀਤਾ ਜਾਵੇ, ਕਿਉਂਕਿ ਜਦੋਂ ਅਸੀਂ ਜ਼ਿਆਦਾ ਸਵਾਲ ਕਰ ਦਿੰਦੇ ਹਾਂ ਤਾਂ ਪਬਲਿਕ ਉਹਦੇ ਵਿੱਚ ਉਲਝ ਜਾਂਦੀ ਆ ਤੇ ਜ਼ਿਆਦਾ ਜਿਹੜੇ ਹੋ ਜਾਂਦਾ। ਔਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਪਿੰਡ ਪਿੰਡ ਹਰ ਇੱਕ ਆਪਣੇ ਵੋਟਰ ਨੂੰ ਕਿ ਜਦੋਂ ਤੁਹਾਡੇ ਕੋਲ ਬੀਜੇਪੀ ਆਉਂਦੀ ਆ ਵੋਟਾਂ ਲੈਣ, ਉਸ ਸਮੇਂ ਉਹਨਾਂ ਕੋਲ ਇਹ ਸਵਾਲ ਪੁੱਛੋ ਕਿ ਖੇਤੀ ਤਿੰਨ ਕਾਨੂੰਨ ਜਿਹੜੇ ਨੇ ਕਾਲੇ ਬਿੱਲ ਅ, ਅ, ਕਾਨੂੰਨ ਨੇ, ਇਹ ਕਿਉਂ ਲਾਗੂ ਕੀਤੇ? ਜੇਕਰ ਸਿੱਖ ਆਪਣਾ ਕਿਸਾਨ ਜਿਹੜੇ ਨੇ ਆਪਣਾ ਅਧਿਕਾਰ, ਆਪਣੀ ਆਵਾਜ਼ ਦਿੱਲੀ ਅ, ਲਈ ਜਾ ਰਹੇ ਸੀ ਉਠਾਉਣ ਵਾਸਤੇ, ਉੱਥੇ ਹਰਿਆਣੇ ਦੇ ਵਿੱਚ ਕਿੱਲ ਕਿਉਂ ਠੋਕੇ ਗਏ, ਰੋਕਾਂ ਕਿਉਂ ਲਾਈਆਂ ਗਈਆਂ, ਉੱਥੇ ਗੋਲੀ ਕਿਉਂ ਚਲਾਈ ਗਈ, ਉੱਥੇ ਅੱਥਰੂ ਗੈਸ ਕਿਉਂ ਚਲਾਈ ਗਏ? ਇਹ ਕਿਸ ਕਾਨੂੰਨ ਦੇ ਵਿੱਚ ਲਿਖਿਆ, ਕਿਸ ਧਾਰਾ ਦੇ ਵਿੱਚ ਲਿਖਿਆ ਔਰ ਕਿਸ ਇਹਨਾਂ ਨੇ ਅ, ਅ, ਅਧਿਕਾਰ ਦੇ ਨਾਲ ਇਹ ਅ, ਸਿੱਖਾਂ ਦੇ ਲਈ ਕੰਮ ਕੀਤਾ? ਔਰ ਮੈਂ ਇੱਥੇ ਬੇਨਤੀ ਕਰਦਾ, ਹੁਣ ਜੂਨ ਉੱਨੀ ਸੌ ਚੁਰਾਸੀ ਬਾਅਦ ਦੇ ਵਿੱਚ ਵੇਖਾਂਗੇ, ਪਹਿਲਾਂ ਸਾਡਾ ਬੀਜੇਪੀ ਦੇ ਨਾਲ ਕਿਸਾਨਾਂ ਦਾ ਜਿਹੜਾ ਵਾ ਇਹ ਜਿਹੜਾ ਵਾ ਘੋਲ ਵਾ ਇਹ। ਔਰ ਮੈਂ ਹੱਥ ਜੋੜ ਕੇ ਕਿਸਾਨਾਂ ਨੂੰ ਅਪੀਲ ਕਰਦਾ ਕਿ ਬੜੀ ਸਮਝ ਦੇ ਨਾਲ ਚੱਲ ਕੇ ਔਰ ਇਸ ਘੋਲ ਨੂੰ ਜਿਹੜਾ ਵਾ ਜਿੱਤਣਾ ਵਾ ਔਰ ਇਹਦੇ ਵਿੱਚ ਹਰ ਬੰਦਾ ਜਿਹੜਾ ਵਾ ਉਹ ਪ੍ਰੈਸ ਨੂੰ ਕੋਈ ਬਿਆਨ ਨਾ ਦੇਵੇ ਕਿ ਕਿਸ ਦਾ ਘਿਰਾਓ ਕਰਨਾ, ਕਿਸ ਦਾ ਨਹੀਂ ਕਰਨਾ। ਇਹ ਕੇਵਲ ਤੇ ਕੇਵਲ ਬੀਜੇਪੀ ਨੂੰ ਜਿਹੜਾ ਵਾ ਸ਼ਹਿਰਾਂ ਤੋਂ ਨਿਕਲਣ ਤੋਂ ਡੱਕ ਕੇ ਇਹਨਾਂ ਦਾ ਘਿਰਾਓ ਕਰੋ ਔਰ ਇਹਨਾਂ ਕੋਲ ਜਿਹੜੇ ਕਿਸਾਨਾਂ ਦਾ ਜਿਹੜਾ ਵਾ ਇਹਨਾਂ ਕੋਲ ਜਵਾਬ ਮੰਗੋ।
ਵਾਹਿਗੁਰੂ।